ਜੀ ਉੱਥੇ ਦਕਸ਼ਣਾ ਦੇ ਦਾਂਗੇ।
ਹਾਂ, ਠੀਕ ਹੈ, ਠੀਕ ਹੈ ਜੀ, ਮੈਂ ਤਾਂ ਹੀ ਤੇ ਕਰਿਆ ਜੀ, ਪੁੱਛ ਕੇ ਲਿਖਣਾ ਠੀਕ ਰਹਿੰਦਾ। ਹੁਣ ਗਊਸ਼ਾਲਾ ਸੰਤਾਂ ਨੇ ਬੰਦੇ ਕਰਾ ਰੱਖਿਆ, ਦਵਾਂਦੀ ਨੇ 1000 ਰੁਪਏ ਦਵਾ ਦਿੰਦੇ ਨੇ ਵਸਤਰਾਂ ਦਾ, ਬਈ ਬ੍ਰਾਹਮਣਾਂ ਨੂੰ ਜਿਹੇ ਜਿਹੇ ਜੀ ਕਰੋ ਲੈ ਲੈਣਗੇ।
ਤੇ ਉਹ ਕੰਬਲ ਕੁੰਬਲ ਜੀ ਸਾਰੇ ਡੇਰੇ 'ਚ ਰਹਿ ਜਾਂਦੇ ਨੇ ਸਾਡੇ ਤਾਂ ਜੀ।
ਨਹੀਂ, ਨਹੀਂ, ਬ੍ਰਾਹਮਣਾਂ ਨੂੰ ਤਾਂ ਨਹੀਂ ਦੇਣਾ ਕੁਛ ਵਸਤਰ।
ਨਹੀਂ, ਦੇਖੋ, ਉਹਨਾਂ ਦੇ ਵਿੱਚ ਹੀ ਅਸੀਂ ਚੱਕ ਕੇ ਕੰਬਲ ਦੇ ਕੇ ਦਕਸ਼ਣਾ ਦੇ ਦੇਣਾ ਨਾਲ।
ਹਾਂ, ਫਿਰ ਉਹ ਕੰਬਲ।
ਹਾਂ, ਉਹ ਕੰਬਲ।
ਬੋਲ ਡੇਰਾ ਬਾਬਾ ਮੋਨੀਗਰ ਮਹਾਰਾਜ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ, ਬੋਲ ਆਪਣੇ ਆਪਣੇ ਕਹਿੰਦੇ ਗੁਰੂ ਮਹਾਰਾਜ ਕੀ ਜੈ। ਲੈ ਵੀ ਸਾਥੀ ਪਿਆਰਿਓ, ਅੱਜ ਡੇਰਾ ਬਾਬਾ ਮੋਨੀਗਰ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਦੋ ਤਿੰਨ ਦਿਨ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਅੱਜ ਮੀਟਿੰਗ ਦਾ ਨਿਚੋੜ ਨਿਕਲ ਕੇ ਅੱਜ ਆਪਾਂ ਡੇਰੇ ਦੇ ਵਿੱਚ ਪਹੁੰਚੇ ਆ ਤੇ ਅਗਲੀ ਮੀਟਿੰਗ ਤੁਹਾਨੂੰ ਦਿਖਾਵਾਂਗੇ, ਅੱਗੇ ਤੁਹਾਨੂੰ ਉਹ ਹੋਰ ਦਿਖਾਉਣੇ ਆ।
ਦਰਬਾਰ ਦਾ ਪਤਾ ਹੈ। ਅੱਜ ਬੰਬ ਡਿੱਗੂਗਾ।
ਬੋਲਟ ਆਪਣਾ ਪਹੁੰਚ ਗਿਆ ਤੇ ਇੱਧਰ ਆ ਸਾਡੀ ਵਿਰੋਧੀ ਧਿਰ ਬੈਠੀ ਹੈ ਜੀ, ਜਿਹੜੀ ਇਹ ਇਹ ਦੋਏ ਪਾਸੇ ਹੈ।
ਨਾਲ ਜੋੜਨਾ ਉਹਨਾਂ ਨੂੰ।
ਇਹ ਪਾਲੜੇ ਦੇ ਹਿਸਾਬ ਨਾਲ ਚੱਲਦੀ ਹੈ ਵੀ ਜਿੱਧਰ ਪਾਲੜਾ ਭਾਰੀ ਹੁੰਦਾ ਹੈ, ਉਧਰ ਤੁਰਦੀ ਹੈ। ਹੋ ਆ ਜਾਓ ਯਾਰ, ਐਂ ਕਿਉਂ ਕਰਦੇ ਹੋ?
ਉਹ ਸੁਗਨੀ ਖੜਾ ਕਦੇ ਹਰੀ
ਕਿਹਦੀ? ਸਾਡੇ ਨਾਲ ਬਣਦੀ ਕਿਹਦੀ ਹੈ? ਸਾਡੀ ਤਾਂ ਘਰਦਿਆਂ ਨਾਲ ਨਹੀਂ ਬਣਦੀ, ਭਲਾ ਹੋਰ ਕਿਸੇ ਨਾਲ ਬਣੂਗੀ? ਓਏ, ਇਹ ਤਾਂ ਸੋਡੇ ਚ ਆਉਂਦਾ, ਇਹ ਸਾਡੇ ਚ ਤਾਂ ਆਉਂਦੀ ਨਹੀਂ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਪਹੁੰਚ ਗਏ ਡੇਰੇ ਦੇ ਵਿੱਚ, ਡੇਰਾ ਬਾਬਾ ਮੋਨੀਗਿਰੀ ਜੀ ਦੇ ਵਿੱਚ। ਛੋਟੇ ਛੋਟੇ ਬੱਚੇ ਸਵੇਰੇ ਸਕੂਲ ਜਾਣ ਵਕਤ ਮੰਦਿਰ ਦੇ ਵਿੱਚ ਪਹੁੰਚ ਕੇ ਆਏ ਨੇ ਤੇ ਆਪਾਂ ਪਹੁੰਚ ਗਏ, ਇਹ ਸਾਹਮਣੇ ਪਹੁੰਚ ਰਿਹਾ ਆਪਣਾ। ਨਮਸਕਾਰ ਸਾਥੀ ਪਿਆਰਿਓ, ਅੱਜ ਆਪਾਂ ਜੋ ਮੀਟਿੰਗ ਡੇਰੇ ਦੇ ਵਿੱਚ ਹੋਈ ਸੀ, ਉਸ ਦੇ ਸੰਬੰਧ ਦੇ ਵਿੱਚ ਆਪਾਂ ਨੂੰ ਅੱਜ ਪਾਤੜਾਂ ਜਾਣੇ ਪੈ ਗਿਆ। ਤੇ ਆਪਣੇ ਨਾਲ ਆਪਾਂ ਤੁਹਾਨੂੰ ਮਿਲਾਉਣੇ ਆ, ਆਜੋ। ਵਿੱਕੀ ਸਿੰਘ, ਵਿੱਕੀ ਸ਼ਰਮਾ, ਵਿੱਕੀ ਸ਼ਰਮਾ ਜੀ, ਪਵਨ ਕੁਮਾਰ ਜੀ, ਦੇਸਰਾਜ ਜੀ, ਜੀਵਨ ਸ਼ਰਮਾ ਜੀ, ਵਿਜੇ ਕੁਮਾਰ ਜੀ, ਸ਼ੰਭੂ ਜੀ, ਬਾਬਾ ਜੀ, ਸਮੂਹ ਬ੍ਰਾਹਮਣ ਭਾਈਚਾਰਾ ਅਤੇ ਹੋਰ ਸਾਰੇ ਸਮੂਹ ਨਗਰ ਨਿਵਾਸੀ ਪਿੰਡ ਮੰਡੇਰ ਹਾਂ।
ਉੱਥੇ ਹੱਥ ਨੇ ਆ ਗਿਆ ਇਹ ਆ ਪਾਠ ਲੱਗ ਰਿਹਾ ਕਰਨ। ਕਹਿੰਦਾ ਬਾਬਾ ਜੀ ਠੀਕ ਹੈ, ਬੋਲਣਾ ਕਹਿੰਦਾ ਦੁੱਧ ਵਧੀਆ।
ਕਿਉਂ ਵਿੱਕੀ? ਕੋਈ ਸੁਣਾ ਦੇ ਕੋਈ ਗੱਲਬਾਤ ਆ।
ਕਹਿੰਦਾ ਤੂੰ ਮਹਾ ਵਧੀਆ ਬਾਈ ਬਾਈ।
ਠੀਕ ਹੈ ਪ੍ਰੋਗਰਾਮ। ਉੱਥੇ ਜਾ ਕੇ ਲੱਗੂ ਪਤਾ ਅੱਜ।
ਕਹਿੰਦਾ ਵਾਹਿਗੁਰੂ ਖਾਲਸਾ ਵਾਹਿਗੁਰੂ।
ਕਿੱਥੇ ਜਾ ਰਹੇ ਆਪਾਂ ਹੁਣ?
ਆਪਣਾ
ਪਾਤੜਾ। ਲੈ ਵੀ ਸਾਥੀਓ, ਆਪਾਂ ਚੱਲੇ ਆ ਪਾਤੜਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਦਿਖਾਵਾਂਗੇ ਅੱਗੇ ਤੁਹਾਨੂੰ ਕੀ ਬਣਦੀ ਆਪਣੇ ਨਾਲ ਪਾਤੜਾ ਜਾ ਕੇ।
ਹੋਰ ਪੁੱਛ ਲਈ ਜਮਾ ਸੱਚੀ।
ਅੱਗੇ ਆਇਓ ਬਈ।
ਨਹੀਂ ਕਹਿੰਦਾ, ਪੁੱਛ ਲਈ ਉਹਨੂੰ। ਕਹਿੰਦਾ ਭੈਣ ਦੀ ਗਲਤੀ ਹੋ।
ਲੈ ਵੀ ਪਿਆਰੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬੇ ਦੇ ਮਕਾਨ ਰਿਹਾਇਸ਼ ਦੇ ਵਿੱਚ। ਬਾਂਕੇ ਬਿਹਾਰੀ ਲਾਲ ਕੀ ਜੈ।
ਗਰੁੱਪ ਫੋਟੋ ਦੇ ਦਾਂਗੇ ਅਸੀਂ ਜੀ, ਉੱਥੇ ਦਰਸ਼ਨਾਂ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ, ਮੈਂ ਤਾਂ ਹੀ ਤੈਨੂੰ ਕਿਹਾ ਜੀ, ਪੁੱਛ ਕੇ ਲਿਖਣਾ ਠੀਕ ਰਹਿੰਦਾ। ਹੁਣ ਗਊਸ਼ਾਲਾ ਸੰਤਾਂ ਨੇ ਬੰਦੇ ਕਰਾ ਰੱਖਿਆ, ਗਵਾਂਦੀ ਨੇ 1000 ਰੁਪਏ ਦਵਾ ਦਿੰਦੇ ਨੇ ਬਸਤਰਾਂ ਦਾ ਬਈ ਬ੍ਰਾਹਮਣਾਂ ਨੂੰ ਜਿਹੇ ਜੀ ਕਰੋ ਲੈ ਲੈਣਗੇ।
ਤੇ ਉਹ ਕੰਬਲ ਕੁੰਬਲ ਜੀ ਸਾਰੇ ਡੇਰੇ 'ਚ ਰਹਿ ਜਾਂਦੇ ਨੇ ਸਾਡੇ ਦਾ ਜੀ।
ਨਹੀਂ ਨਹੀਂ, ਬ੍ਰਾਹਮਣਾਂ ਨੂੰ ਤਾਂ ਨਹੀਂ ਦੇਣਾ ਕੁਛ ਬਸਤਰ।
ਨਹੀਂ, ਦੇਖੋ, ਉਹਨਾਂ ਦੇ ਵਿੱਚ ਹੀ ਅਸੀਂ ਚੱਕ ਇੱਕ ਕੰਬਲ ਦੇ ਕੇ ਦਕਸ਼ਨਾ ਦੇ ਦੇਣਾ ਨਾਲ।
ਹਾਂ, ਫਿਰ ਉਹ ਕੰਬਲਾ।
ਹਾਂ, ਉਹ
5 ਨੰਬਰ ਠਾਕੁਰ ਜੀ ਨੇ ਜਿਹੜੇ ਅਸੀਂ ਲੈ ਕੇ ਆਵਾਂਗੇ, ਉਹਨਾਂ ਦਾ ਕ੍ਰਿਸ਼ਨ ਜਨਮ ਵਾਸਤੇ ਇੱਕ ਵਸਤਰ ਲਿਆ ਦਿਓ ਬਸ।
ਉਹ ਤਾਂ ਲਿਆਉਣੇ ਹੁੰਦੇ ਜੀ।
ਉਹ ਲਿਆਵਾਂਗੇ ਜੀ ਪੂਰਾ, ਉਹ ਤਾਂ ਸਮਾਨ ਜਿਵੇਂ ਤੁਸੀਂ ਕਹੋਗੇ ਪੂਰਾ ਵਧੀਆ।
ਪਹਿਲਾਂ ਲਿਖ ਦਿਓ ਜੀ।
ਹਾਂ।
ਤੇ ਨਾ, ਮੈਂ ਸਾਰਾ ਲਿਖ ਰਿਹਾ ਜੀ।
ਹਾਂ, ਲਿਖ ਦਿਓ ਫਿਰ ਲੈ ਕੇ ਰੱਖ।
ਹਵਨ ਤੇ ਘੱਟੋ ਘੱਟ 100 ਬੰਦਾ ਹੋ ਜਾਂਦਾ ਹੋਣਾ।
ਹਾਂ, ਮੈਂ ਦੇਖੋ।
ਲੈ ਵੀ ਆਪਾਂ ਪਹੁੰਚ ਗਏ ਪਾਵਨ ਪਿੰਡ। ਡੇਰਾ।
ਡੇਰਾ ਡੇਰਾ ਬਾਬਾ ਬੁੱਢਾ।
ਲੈ ਵੀ ਆਪਾਂ ਪਾਉਣੇ ਆ ਪੋਸਟਰ ਹੈ। ਪਿਆਰੇ ਸਾਥੀ ਵੀਰੋ, ਲੈ ਵੀ ਸਾਥੀ, ਆਪਾਂ ਪੋਸਟਰ ਲਿਖਵਾ ਰਹੇ ਹਾਂ ਜੀ, ਤੁਸੀਂ ਦੇਖ ਰਹੇ ਹੋ।
ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਹਰੇ ਰਾਮ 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 ਹਰੇ ਹਰੇ।
ਕਥਾ ਬਾਤ ਕਹੀ ਹੈ ਪ੍ਰਦੀਪ।
ਇਹ ਕਲਰ ਥੋੜਾ ਜਿਹਾ ਹੋਰ ਕਰ ਦੋ ਇਹ।
ਠੀਕ ਹੈ ਜੀ।
ਲੈ ਵੀ ਬਣ ਕੇ ਪੋਸਟਰ ਤਿਆਰ ਨੇ।
ਕੀ ਲੈਣਾ ਫੋਟੋ ਦਾ?
ਫੋਟੋ ਤਾਂ ਫੇਰ
ਭੇਜੀ ਦੇ ਦਿਓ ਬਸ।
ਉਹ ਪਈ ਆ ਯਾਰ, ਨੇਰੇ ਵਾਲੀ ਆਉਂਦਾ ਉਹ।
ਇਹ ਬਾਅਦ ਚ ਭੇਜਾਂਗੇ।
ਉਹ ਭੇਜ ਦੋ, ਮੈਂ ਇੱਥੇ ਮੋਬਾਈਲ ਤੇ ਹੈ ਉਸੇ ਤੇ।
ਮੰਗਾ ਲੈ ਜੇ ਹੈਗੀ ਐ।
ਆ ਤਾਂ ਗਈ।
ਦਿਖਾਈ ਕਿਹੜੀ ਹੈ?
ਭੇਜ ਦੇ, ਭੇਜ ਦੇ, ਜਿਹੜੀ ਹੁਣ ਲੱਗ ਜੇ ਉਹਦੇ ਵਰਗੀ ਰੀਸ।
ਮਾਂ ਦੀ ਫੋਟੋ।
ਪਹੁੰਚ ਗਈ ਤੁਹਾਡੇ ਕੋਲੇ।
ਅਨਾਉਂਸਮੈਂਟ ਆਈਆਂ ਕਰਾਉਣ ਲੱਗ ਜਾਓ ਹੁਣ ਆਪਾਂ।
ਕੱਲ ਨੂੰ ਉਹ ਇਕੱਠੇ ਕਰਾਂਗੇ ਬਈ ਲੱਕੜਾਂ।
ਕੱਲ ਲੱਕੜਾਂ ਇਕੱਠੇ ਕਰ ਦਾਂਗੇ।
ਉਹ ਤਾਂ ਜੀ ਕਰੋਗੇ ਕਰੋਗੇ, ਆਪ ਰੇਡੂਆ ਹੀ ਕਰਾਉਣ ਲੱਗ ਜਾਓ, ਬੋਲਣ ਨੂੰ ਤੇ ਬੈਠਣ ਬੁੱਠਣ
8-9 ਵਜੇ।
ਅੱਜ
ਲੱਗ ਜਾਓ।
ਇਹਦੀ ਕਾਰਡ ਵੀ ਬਣਾਉਣੇ ਆ, ਕਾਰਡ ਵੀ
ਬੋਲ ਦਾਂਗੇ ਬਸ, ਅੱਜ ਜਦੋਂ ਲੱਕੜਾਂ ਇਕੱਠੀਆਂ ਕਰਾਂਗੇ।
ਹੋਰ ਬੋਲਣ ਲੱਗੋ।
ਬਣਾਉਣੇ ਆ।
ਕਾਰਡ ਬਣਾਉਣੇ ਨੇ ਬਈ।
ਕਾਰਡ ਦੇਖ ਲਓ, ਜੇ ਤਾਂ ਦੇਣੇ ਨੇ ਮੰਡੀ ਮੁੰਡੀ 'ਚ ਫਿਰ ਤਾਂ ਬਣਾ ਲਓ, ਪਿੰਡ 'ਚ ਤਾਂ ਲੋੜ ਹੀ ਨਹੀਂ ਕਾਰਡ ਦੇਣ ਦੀ। ਪਿੰਡ ਤਾਂ ਮੇਰੇ ਹਿਸਾਬ ਨਾਲ ਇੱਕ ਪ੍ਰਿੰਟ ਕਰਾ ਲਓ, WhatsApp ਪਾਓ, ਲੋੜ ਹੀ ਨਹੀਂ।
ਆਹੀ ਹਾਂ, ਉਹ ਤਾਂ ਵੇ ਭੇਜ ਦੂ ਆਏ।
ਬਸ ਪ੍ਰਿੰਟ ਆਊਟ ਕਰਾ ਕੇ WhatsApp ਤੇ ਮੰਗਾ ਲਓ।
ਇੱਕ ਆ ਫੋਟੋ ਭੇਜੇ ਤੁਸੀਂ?
ਜਿਹਨੇ ਜਿਹਨੇ
ਇਹ ਨਹੀਂ, ਮੈਂ
ਇਹ ਨਹੀਂ
ਨਾਲੇ ਲਿਖ ਕੇ ਪਾ ਦੋ ਥੱਲੇ, ਵੱਖਰੇ ਕਾਰਡ ਨਹੀਂ ਭੇਜੇ ਜਾਣਗੇ।
ਤਾਂ ਜਿੰਨੇ ਕਹੋ ਉਹਨੇ ਪ੍ਰਿੰਟ ਹੋ ਜਾਣਗੇ, 20
ਲੋੜ ਹੀ ਨਹੀਂ।
ਨਹੀਂ, ਆਹ ਨੰਬਰ ਤੇ।
50 100 ਜਿੰਨੇ ਚ ਤੁਸੀਂ ਪ੍ਰਿੰਟ ਕਰਨੇ ਨੇ ਕਾਰਡ।
ਕਿਹੜੇ ਨੰਬਰ ਤੇ ਭੇਜੇ ਤੁਸੀਂ?
ਉਹ ਆਹ ਭੇਜੀ ਮੇਰੇ ਨਾਲ ਤੇ ਭੇਜ ਦੀ, ਦੂਜੇ ਨੰਬਰ ਤੇ ਭੇਜ ਡੈਡੀ ਦਾ।
ਬਸ ਭੇਜ ਦਿਓ। ਇਹ ਕੀ ਦੀ ਫੋਟੋ ਹੈ?
ਕਿਹੜੀ?
ਬਾਬੇ ਕੋਈ
ਸਤਿਆਨਾਥ ਜੀ, ਸੰਤ ਬਾਬਾ ਸਤਿਆਨਾਥ ਜੀ, ਸੰਧਿਆ ਨਾਥ ਜੀ।
ਸਤਿਆਨਾਸ਼।
ਸੰਧਿਆ ਧੱਦਾ ਹੈ ਜੀਆ। ਆਈ ਤਾਂ ਹੁਣੇ ਵੀ 11:32 ਦੇ।
ਤਿਆਰ ਆ ਬਈ?
ਆਹ ਰੈਡੀ ਹੈ ਜੀ, ਤੁਸੀਂ ਦੇਖੋ।
ਫੋਟੋ ਵਿੱਚ
ਕੱਢ ਦੋ ਫੋਟੋ। ਖਿੱਚਣ ਦੀ ਲੋੜ ਨਹੀਂ, ਇਹ ਮੈਨੂੰ ਕਰਦਾ, ਮੈਂ ਤੁਹਾਨੂੰ ਕਰਦਾ ਐ ਸਾਫ਼ ਆਊਗਾ।
ਹਾਂ, ਆਹ ਕਰ ਲੈ ਇਹ ਨਾਲੇ। ਹਾਂ, ਇਹ ਨੋਟ ਸਾਫ ਨਹੀਂ ਆਉਂਦੇ
ਉਹ ਜਿਹੜੇ ਨੰਬਰ ਤੇ ਫੋਟੋ ਆਈ ਹੈ ਤੇ ਭੇਜ ਦੋ। ਇਹ ਤੇ ਸਾਫ਼ ਨਹੀਂ ਆਉਣਾ, ਉਹ ਤੇ ਕਲੀਅਰ ਆਊਗਾ।
ਤੇ ਮੁੰਡੇ ਦੀ।
ਕੱਲ ਨੂੰ ਕਰ ਦਾਂਗੇ ਪੇਮੈਂਟ।
ਤੁਹਾਡੀ ਮਰਜ਼ੀ ਹੈ ਜੀ।
ਪੱਕੇ ਆ, ਇਹਨਾਂ ਨੂੰ ਪਤਾ ਹੈ।
ਉਹ ਕਰਨੇ ਹੁਣ ਦੇ ਦਾਨੇ ਦੇਣੀ ਹੈ, ਦੇਣੀ ਦੇਣੀ
ਹੈਂ,
ਤੜਕੇ ਦੇ ਦਾਂਗੇ ਕਈ ਵਾਰੀ।
ਸਵੇਰੇ ਦੇ ਦਾਂਗੇ ਆਪਾਂ, ਸਵੇਰੇ ਦੇ ਦੂੰਗੇ।
ਚੱਲ ਤਾਂ ਮਿੰਟ ਜੇ ਕਰਨ ਲੱਗ ਗਿਆ, ਕੱਲ ਨੂੰ ਦੇ ਦਾਂਗੇ।
ਕੱਲ ਨੂੰ ਦੇ
ਪੇਮੈਂਟ ਤਾਂ ਕਿਤੇ ਨਹੀਂ ਜਾਂਦੀ ਹੈਗੀ।
ਕੁਛ ਨਹੀਂ ਹੁੰਦਾ ਤੁਸੀਂ ਖੰਡੇ।
ਮੈਂ ਉਹ ਜੀ ਦੇਖ ਕੇ ਚੁੱਪ ਕਰ ਗਿਆ ਸੀ।
ਐਡਵਾਂਸ ਤਾਂ ਇਹ ਉਹਨਾਂ ਵਾਸਤੇ ਆ ਜਿਹੜੇ ਯਾਰ ਮੁੱਕਣ ਮੁਕਰਾਈ ਵਾਲੇ ਹੁੰਦੇ ਨੇ। ਸਾਰੇ ਭਾਂਤ ਦੀ ਦੁਨੀਆ ਆਉਂਦੀ ਆ ਇਹਨਾਂ ਕੋਲੇ। ਕਿਉਂ ਜੀ ਸੇਠ ਜੀ? ਚੰਗੇ ਮਾੜੇ ਭਾਂਤ ਪਤੇਲੀ ਦੁਨੀਆ ਨਾਲ ਮੱਥਾ ਲੱਗਦਾ ਇਹਨਾਂ ਦਾ।
ਕੰਮ ਤਾਂ ਹੁਣ ਸਾਰੇ ਐਡਵਾਂਸ ਹੀ ਹੋ ਗਏ ਜੀ ਹੁਣ ਕੰਮ ਪਹਿਲਾਂ
ਉਹਨਾਂ ਵਧੀਆ ਗੱਲ ਹੈ ਜੀ, ਜਿਹੜਾ ਕੰਮ ਨਿਬੜ
ਬਸ ਰੰਗ
ਬਾਅਦ ਨਾ
ਜੇ।
ਰੁੰਗ ਚ ਸਾਡਾ ਮਤਲਬ ਵਧੀਆ ਪਾ ਦਿਓ।
ਰੰਗ ਤੁਹਾਨੂੰ ਦਿਖਾ ਦੇ ਸਾਰੇ, ਆ ਚੈੱਕ ਕਰ ਲਓ ਜਿਹੜੇ ਦਿਖਾਏ ਨੇ।
ਹਾਂ,
ਫੈਨ ਬਣਾ ਦੀ ਸ਼ੌਂਕ ਦੀ।
ਆਹ ਦੇਖੋ ਰੰਗ, ਤੁਸੀਂ ਚੈੱਕ ਕਰ ਲਓ, ਰੰਗ ਸਾਰੇ ਆ ਗਏ।
ਓਕੇ, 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 ਜਮਾ ਰੰਗਲ ਮੰਗਲ ਕਰਦੀ।
ਵਧੀਆ ਨਹੀਂ ਰੰਗ ਦਾ ਜੀ।
ਸਾਰੇ ਹੀ ਰੰਗ ਵੱਧ ਚੱਲਦੇ ਆ ਜੀ।
ਬਾਹਰ ਠੀਕ ਹੈ।
ਓਕੇ ਨਹੀਂ ਜਮਾ।
ਸਾਰੇ ਵਧੀਆ, ਮਤਲਬ ਬਾਹਰ ਪੀਲੇ ਪੁਲੇ ਭੜੇ ਲੱਗਦੇ ਨੇ।
ਸਪਤਾਹ 'ਚ ਕਾਲਾ ਰੰਗ ਨਹੀਂ ਹੁੰਦਾ ਬਸ।
ਕਾਲਾ ਬੰਦੇ ਨਹੀਂ ਜੀ, ਅਸੀਂ, ਸਾਨੂੰ ਪਤਾ ਹੀ ਹੈ।
ਓਕੇ ਦੀ ਰਿਪੋਰਟ ਹੈ ਜੀ।
ਹਾਂ, ਹੁੰਦਾ ਸੀ, ਪਾਉਂਦੇ ਨਹੀਂ ਸਾਲ ਜੀ।
ਕਰ ਦੋ ਡਨ।
ਸਾਰੇ ਤਾਂ ਐਂ ਤਾਂ ਮਾਰੇ ਨਹੀਂ।
ਮੋਨੀਗਰ ਦੀ ਕਿਰਪਾ ਨਾਲ ਸ਼ੁਰੂਆਤ ਹੋ ਚੁੱਕੀ ਹੈ।